ਅੰਮ੍ਰਿਤਸਰ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਖਾਣ ਪੀਣ ਦੀ ਰੇਹੜੀ ਮਾਰਕੀਟ ਹਨ ਅਤੇ ਅੰਮ੍ਰਿਤਸਰ ਦੇ ਲੋਕ ਵੀ ਖਾਣ ਪੀਣ ਦੇ ਸ਼ੌਕੀਨ ਹਨ, ਪਰ ਲੋਕਾਂ ਨੂੰ ਸਹੀ ਖਾਣ ਪੀਣ ਦੀਆਂ ਚੀਜ਼ਾਂ ਮਿਲ ਰਹੀਆਂ ਹਨ ਜਾਂ ਨਹੀਂ, ਜਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। Fastway ਨਿਊਜ਼ ਟੀਮ ਨੇ ਰਣਜੀਤ ਐਵਨਿਊ ਏ ਬਲਾਕ ਮਾਰਕੀਟ ਦਾ ਦੌਰਾ ਕੀਤਾ ਤਾਂ ਉੱਥੇ ਜੋ ਰੇਹੜੀ ਮਾਰਕੀਟ ਲੱਗੀ ਹੋਈ ਹੈ, ਉੱਥੇ ਕੰਮ ਕਰਨ ਵਾਲੇ ਲੋਕਾਂ ਵੱਲੋਂ ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਨਾ ਤਾਂ ਕਿਸੇ ਨੇ ਗਲਵਸ ਪਾਏ ਹੋਏ ਹਨ ਅਤੇ ਨਾ ਹੀ ਕਿਸੇ ਨੇ ਸਿਰ ਨੂੰ ਢੱਕਿਆ ਹੋਇਆ ਹੈ। ਸਾਡਾ ਮਕਸਦ ਕਿਸੇ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰਨਾ ਨਹੀਂ, ਸਿਰਫ ਜਾਗਰੂਕ ਕਰਨਾ ਹੈ ਕਿ ਜੋ ਲੋਕਾਂ ਨੂੰ ਖਾਣਾ ਦਿੱਤਾ ਜਾ ਰਿਹਾ ਹੈ ਕਿ ਉਹ ਸਹੀ ਕੁਆਲਿਟੀ ਦਾ ਹੈ ਜਾਂ ਨਹੀਂ, ਅਤੇ ਜੋ ਫੂਡ ਸੇਫਟੀ ਵਿਭਾਗ ਵੱਲੋਂ ਰੇਹੜੀ ਵਾਲਿਆਂ ਨੂੰ ਨਿਯਮਾਂ ਦੀ ਪਾਲਣਾ ਕਰਨ ਲਈ ਆਖਿਆ ਗਿਆ ਹੈ ਕਿ ਉਹ ਨਿਯਮਾਂ ਦੀ ਪਾਲਣਾ ਕਰ ਰਹੇ ਹਨ ਜਾਂ ਨਹੀਂ। ਦੇਖਣ ਵਿੱਚ ਇਹ ਵੀ ਆਇਆ ਕਿ ਰੇਹੜੀ ਵਾਲੇ ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ। ਸੋ ਅੰਮ੍ਰਿਤਸਰ ਸਿਹਤ ਵਿਭਾਗ ਦੇ ਫੂਡ ਸੇਫਟੀ ਵਿਭਾਗ ਵੱਲੋਂ ਬੀਤੇ ਦਿਨ ਵੀ ਪਕੌੜੇ ਵਾਲੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜੋ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਸਨ। ਸੋ ਇੱਕ ਵਾਰ ਫਿਰ ਫੂਡ ਸੇਫਟੀ ਵਿਭਾਗ ਨੂੰ ਰਣਜੀਤ ਐਵਨਿਊ ਏ ਬਲਾਕ ਮਾਰਕੀਟ ਦਾ ਵੀ ਦੌਰਾ ਕਰਨਾ ਚਾਹੀਦਾ ਹੈ।
Amritsar ਰਣਜੀਤ ਐਵਨਿਊ ਏ ਬਲਾਕ ਮਾਰਕੀਟ ਵਿੱਚ ਅਸੀਂ ਖੜੇ ਹਾਂ ਤੇ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਏ ਬਲਾਕ ਮਾਰਕੀਟ ਵਿੱਚ ਜਿੱਥੇ ਰੇਹੜੀਆਂ ਲੱਗੀਆਂ ਹੋਈਆਂ ਨੇ, ਲੋਕ ਵੱਡੀ ਗਿਣਤੀ ਵਿੱਚ ਖਾਣ ਪੀਣ ਵਾਸਤੇ ਵੀ ਆਉਂਦੇ ਹਨ, ਪਰ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨਾਲ ਕਿਤੇ ਖਿਲਵਾੜ ਤਾਂ ਨਹੀਂ ਹੋ ਰਿਹਾ। ਸਾਡਾ ਇੱਕੋ ਹੀ ਮਕਸਦ ਹੈ ਕਿ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਹਨ, ਉਹ ਆਪਣਾ ਕੰਮ ਸਹੀ ਢੰਗ ਨਾਲ ਕਰਨ ਅਤੇ ਨਿਯਮਾਂ ਦੀ ਪਾਲਣਾ ਵੀ ਕਰਨ, ਕਿਉਂਕਿ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ। ਲੋਕ ਆਪਣਾ ਕਾਰੋਬਾਰ ਕਰਨ, ਸਹੀ ਤਰ੍ਹਾਂ ਕਰਨ। ਪਰ ਮੈਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਇੱਕ ਵਾਰੀ ਸਾਂਝੀਆਂ ਕਰਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ। ਤਸਵੀਰਾਂ ਏ ਬਲਾਕ ਮਾਰਕੀਟ ਰਣਜੀਤ ਐਵਨਿਊ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲਗਾਤਾਰ ਰੇਹੜੀਆਂ ਲੱਗੀਆਂ ਹੋਈਆਂ ਨੇ। ਲੋਕ ਖਾਣ ਪੀਣ ਵਾਸਤੇ ਵੀ ਇੱਥੇ ਆ ਰਹੇ ਨੇ। ਵੱਡੀ ਗਿਣਤੀ 'ਚ ਲੋਕ ਇੱਥੇ ਖਾਣ ਪੀਣ ਵਾਸਤੇ ਆਉਂਦੇ ਹਨ, ਕਿਉਂਕਿ ਸ਼ੁ- ਜਿੱਥੇ ਚੀਜ਼ ਸਵਾਦ ਮਿਲੇ, ਉੱਥੇ ਲੋਕ ਖਾਣ ਵਾਸਤੇ ਵੀ ਆਉਂਦੇ ਨੇ, ਕਿਉਂਕਿ ਜਾਇਕਾ ਅੰਮ੍ਰਿਤਸਰ ਵਿੱਚ ਖਾਣ ਪੀਣ ਲਈ ਮਸ਼ਹੂਰ ਹੈ। ਤੇ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਾਂਗਾ ਕਿ ਜੀ ਏ ਬਲਾਕ ਮਾਰਕੀਟ ਦੇ ਵਿੱਚ ਜਿਹੜੀ ਇਹ ਰੇਹੜੀ ਮਾਰਕੀਟ ਹੈ, ਉਸ ਦੀਆਂ ਤਸਵੀਰਾਂ ਮੈਂ ਕਿਤੇ ਨਾ ਕਿਤੇ ਸਾਂਝੀਆਂ ਕਰਦਾ ਦਿਖਾਵਾਂਗਾ ਕਿ ਜਿਹੜੇ ਇੱਥੇ ਕੰਮ ਕਰਨ ਵਾਲੇ ਲੋਕ ਨੇ, ਕਿੰਨੇ ਕੁ ਨਿਯਮਾਂ ਦੀ ਪਾਲਣਾ ਕਰਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਰੇਹੜੀ ਜਿਹੜੀ ਲੱਗੀ ਹੋਈ ਹੈ, ਨਾ ਤਾਂ ਇਹਨਾਂ ਨੇ ਹੱਥ 'ਚ ਕੋਈ ਗਲਵਜ਼ ਪਾਏ ਹੋਏ ਨੇ, ਨਾ ਇਹਨਾਂ ਸਿਰ ਦੇ ਉੱਪਰ ਕੋਈ ਕੈਪ ਪਾਈ ਹੋਈ ਹੈ, ਕਿਉਂਕਿ ਜੇ ਇਹ ਕਿਸੇ ਨੂੰ ਚੀਜ਼ ਪਰੋਸਦੇ ਹਨ ਤਾਂ ਇਹ ਜਿਹੜੇ ਵਾਲ ਇਹਨਾਂ ਦੇ ਉੱਡ ਕੇ ਕਿਸੇ ਦੇ ਵਿੱਚ ਜਾ ਸਕਦੇ ਨੇ। ਲੋਕਾਂ ਨੂੰ, ਜਿਹੜੇ ਦੁਕਾਨਦਾਰ ਨੇ ਇੱਥੇ ਰੇਹੜੀ ਮਾਰਕੀਟ ਵਾਲੇ ਨੇ, ਉਹਨਾਂ ਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਅਗਰ ਉਹ ਲੋਕ ਇੱਥੇ ਖਾਣ ਵਾਸਤੇ ਆਉਂਦੇ ਨੇ ਤੇ ਉਹ ਸਹੀ ਅਗਰ ਸਮਾਨ ਨਹੀਂ ਲੋਕਾਂ ਨੂੰ ਮਿਲੇਗਾ ਤਾਂ ਉਹ ਕਿਸ ਤਰ੍ਹਾਂ ਖਾਣਗੇ? ਲਗਾਤਾਰ ਇੱਕ ਰੇਹੜੀ ਦਿਖਾਈ ਹੈ ਤੁਹਾਨੂੰ, ਮੈਂ ਹੋਰ ਰੇਹੜੀਆਂ ਵੀ ਦਿਖਾਵਾਂਗਾ। ਕੋਈ ਕੋਈ ਵੀ ਰੇਹੜੀ ਵਾਲਾ ਇੱਥੇ ਮੈਂ ਦੇਖਿਆ ਕਿ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਨਾ ਕਿਸੇ ਨੇ ਸਿਰ ਦੇ ਉੱਪਰ ਕੈਪ ਪਾਈ ਹੋਈ ਹੈ ਅਤੇ ਨਾ ਹੀ ਕਿਸੇ ਨੇ ਗਲਵਜ਼ ਪਾਏ ਹੋਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਦੁਕਾਨਦਾਰ ਆਪਣਾ ਕੰਮ ਕਰ ਰਹੇ। ਪਰ ਅਸੀਂ ਨਾਲ ਹੀ ਤੁਹਾਨੂੰ ਇਹ ਵੀ ਕਹਿੰਦੇ ਕਿ ਅਸੀਂ ਕਿਸੇ ਦੁਕਾਨਦਾਰ ਦੇ ਖਿਲਾਫ ਨਹੀਂ ਹੈ। ਅਸੀਂ ਕਹਿੰਦੇ ਕਿ ਲੋਕ ਆਪਣੀ ਦੁਕਾਨਦਾਰੀ ਕਰਨ, ਆਪਣੀ ਕਮਾਈ ਕਰਨ, ਪਰ ਨਿਯਮ ਜਿਹੜੇ ਹੈ ਉਹਨਾਂ ਦੀ ਪਾਲਣਾ ਕਿਹਨੇ ਕਰਨੀ ਹੈ? ਕਿਉਂਕਿ ਦੂਜੇ ਪਾਸੇ ਫੂਡ ਸੇਫਟੀ ਵਿਭਾਗ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਤੁਸੀਂ ਪਿਛ ਬੀਤੇ ਦਿਨ ਹੀ ਪਕੌੜੇ ਵਾਲੇ ਦੁਕਾਨਾਂ ਦੇ ਉੱਪਰ ਰੇਡ ਕੀਤੀ ਸੀ, ਜਿੱਥੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ ਸੀ, ਤਾਂ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋਏ ਉਹਨਾਂ ਦੇ ਚਲਾਨ ਵੀ ਕੀਤੇ ਗਏ ਹਨ। ਤੁਹਾਨੂੰ ਫਿਰ ਦੁਕਾਨਾਂ ਮੈਂ ਦਿਖਾਊਂਗਾ ਵੀ ਇੱਥੇ ਇੱਕ ਹੋਰ ਭਾਈ ਸਾਹਿਬ ਕੰਮ ਕਰ ਰਹੇ ਹਨ। ਨਾ ਤਾਂ ਉਹਦੇ, ਕਿਉਂਕਿ ਚਲੋ ਗਰਮੀ ਦਾ ਮੌਸਮ ਹੈ, ਗਲਵਜ਼ ਨਹੀਂ ਪਾ ਸਕਦੇ, ਪਰ ਸਿਰ ਦੇ ਉੱਪਰ ਕੈਪ ਤੇ ਹੋਣੀ ਚਾਹੀਦੀ ਨੇ ਉਹਨਾਂ ਦੇ, ਪਰ ਨਾ ਸਿਰ ਦੇ ਉੱਪਰ ਕੈਪ ਨੇ, ਨਾ ਕੁਛ। ਨਿਊਡਲ ਬਣਾਏ ਜਾ ਰਹੇ ਨੇ। ਲੋਕਾਂ ਨੇ ਸਵਾਦਿਸ਼ਟ ਨਿਊਡਲ ਖਵਾਉਣ ਦਾ ਖਵਾਈ ਵੀ ਜਾ ਰਹੇ ਨੇ, ਕਿਉਂਕਿ ਲੋਕ ਇੱਥੇ ਸਵਾਦ ਚੀਜ਼ ਜਦੋਂ ਮਿਲਦੀ ਹੈ ਤਾਂ ਕੋਈ ਨਾ ਕੋਈ ਸਵਾਦ ਚੀਜ਼ ਮਿਲੇਗੀ ਤਾਂ ਹੀ ਲੋਕ ਇੱਥੇ ਆਉਂਦੇ ਹਨ। ਵੱਡੀ ਗਿਣਤੀ ਵਿੱਚ ਲੋਕ ਇੱਥੇ ਖਾਣ ਵਾਸਤੇ ਚੀਜ਼ਾਂ ਆਉਂਦੀਆਂ ਹਨ, ਪਰ ਲੱਗਦਾ ਹੈ ਕਿ ਜਿਹੜੇ ਇੱਥੇ ਰੇਹੜੀ ਮਾਰਕੀਟ ਵਾਲੇ ਲੋਕ ਇੱਥੇ ਕੰਮ ਕਰਨ ਵਾਲੇ ਹਨ, ਉਹ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਰੇਹੜੀ ਵਾਲਾ ਚਾਹੇ ਡੋਸਾ ਬਣਾ ਰਿਹਾ, ਚਾਹੇ ਚਾਂਪ ਬਣਾ ਰਿਹਾ, ਪਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਤੁਸੀਂ ਇੱਕ ਭਾਈ ਸਾਹਿਬ ਹੋਰ ਨੇ ਜਿਹੜੇ ਆਪਣਾ ਕੰਮ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਨਾ ਤਾਂ ਇਹਨਾਂ ਦੇ ਸਿਰ ਦੇ ਉੱਪਰ ਕੈਪ ਹੈ ਨਾ ਕੁਛ, ਪਰ ਲੋਕਾਂ ਨੂੰ ਖਾਣਾ ਪਰੋਸ ਰਹੇ ਹੈ। ਪਰ ਸਾਡਾ ਇੱਕੋ ਹੀ ਮਕਸਦ ਹੈ, ਜੇ ਲੋਕ ਇੱਥੇ ਖਾਣ ਵਾਸਤੇ ਆਉਂਦੇ ਉਹ ਵੀ ਵੇਖਣ ਵੀ ਉਹਨਾਂ ਨੂੰ ਕੀ ਸਾਫ਼ ਸੁਥਰੀ ਚੀਜ਼ ਮਿਲ ਰਹੀ ਹੈ, ਕਿਤੇ ਉਹ ਆਪਣੇ ਸਸਤੇ ਦੇ ਵਿੱਚ ਆਪਣੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਕਰ ਰਹੇ। ਪਰ ਤੁਸੀਂ ਤਸਵੀਰਾਂ ਵਿੱਚ ਤੁਹਾਨੂੰ ਜਿੰਨੀਆਂ ਵੀ ਦਿਖਾਈਆਂ, ਘੱਟ ਤੋਂ ਘੱਟ ਇੱਥੇ ਦਸ ਤੋਂ ਪੰਦਰਾਂ ਰੇਹੜੀਆਂ ਲੱਗੀਆਂ ਹੋਈਆਂ ਹਨ, ਪਰ ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਕੰਮ ਕਰਨ ਲੋਕ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ। ਅਸੀਂ ਬਾਰ-ਬਾਰ ਤੁਹਾਨੂੰ ਇਹ ਵੀ ਕਹਿੰਦੇ ਵੀ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ। ਸਾਡਾ ਇੱਕੋ ਹੀ ਮਕਸਦ ਹੈ ਕਿ ਜਿਹੜੇ ਲੋਕ ਇੱਥੇ ਖਾਣ ਪੀਣ ਵਾਸਤੇ ਆਉਂਦੇ ਹਨ, ਕਿਤੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ, ਪਰ ਖਿਲਵਾੜ ਹੋ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੰਨੀਆਂ ਵੀ ਇੱਥੇ ਰੇਹੜੀਆਂ ਲੱਗੀਆਂ ਹੋਈਆਂ ਹਨ, ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਪਰ ਫੂਡ ਸੇਫਟੀ ਵਿਭਾਗ ਨੂੰ ਅਸੀਂ ਅਪੀਲ ਜ਼ਰੂਰ ਕਰਾਂਗੇ ਵੀ ਜਿਹੜੇ ਲੋਕ ਇੱਥੇ ਕਾਰੋਬਾਰ ਕਰ ਰਹੇ ਆ, ਉਹਨਾਂ ਦੇ ਉੱਪਰ ਇੱਕ ਵਾਰ ਚੈਕਿੰਗ ਜ਼ਰੂਰ ਕੀਤੀ ਜਾਵੇ, ਤਾਂ ਜੋ ਜਿਹੜੇ ਲੋਕ ਇੱਥੇ ਵੱਡੀ ਗਿਣਤੀ ਵਿੱਚ ਖਾਣ ਪੀਣ ਆਉਂਦੇ ਆ, ਕਿਤੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋ ਰਿਹਾ, ਇਹ ਜ਼ਰੂਰ ਦੇਖਿਆ ਜਾਵੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਜਿਹੜਾ ਕਰ ਵੀ ਰਹੇ ਹਨ। ਪਰ ਤੁਸੀਂ ਏ ਬਲੋਕ ਮਾਰਕੀਟ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਖਾਣ ਪੀਣ ਵਾਸਤੇ ਆਉਂਦੇ ਹਨ, ਪਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ। ਤੇ ਸੇਫ ਫੂਡ ਸੇਫਟੀ ਵਿਭਾਗ ਨੂੰ ਇੱਕੋ ਹੀ ਅਪੀਲ ਹੈ ਕਿ ਸ਼ਹਿਰ ਵਿੱਚ ਦਿਨ ਤਿਉਹਾਰ ਵੀ ਚੱਲ ਰਹੇ ਹਨ, ਕਿਉਂਕਿ ਉਹਨਾਂ ਦੀ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਫੂਡ ਸੇਫਟੀ ਵਿਭਾਗ ਵੱਲੋਂ ਚੰਗਾ ਕੰਮ ਵੀ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਏ ਬਲੋਕ ਮਾਰਕੀਟ ਵਿੱਚ ਜਿੰਨੇ ਵੀ ਦੁਕਾਨਦਾਰ, ਜਿੰਨੇ ਵੀ ਰੇਹੜੀਆਂ ਲੱਗੀਆਂ ਹਨ, ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ। ਇਹਨਾਂ ਦੇ ਉੱਪਰ ਹੀ ਬਣਦੀ ਕਾਰਵਾਈ ਕੀਤੀ ਜਾਵੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।